ਬਾਦਸ਼ਾਹ ਕਹਿੰਦੇ ਨੇ, ਬੁਢੇਪੇ 'ਚ ਤੇ ਪੱਕੀ ਮੋਹਰ ਹੈ, ਬੁਢੇਪੇ 'ਚ ਤੇ ਮੌਤ ਆਉਣੀ ਆਉਣੀ ਹੈ। ਮਹਾਰਾਜ ਕਹਿੰਦੇ ਮੌਤ ਜਵਾਨੀ ਵਿੱਚ ਵੀ ਆ ਸਕਦੀ ਆ, ਮੌਤ ਬਚਪਨ ਵਿੱਚ ਵੀ ਆ ਸਕਦੀ ਆ। ਸਾਧ ਸੰਗਤ, ਘਰ ਵਿੱਚ ਕੋਈ ਬਜ਼ੁਰਗ ਚਲਿਆ ਜਾਵੇ ਨਾ, ਜਿਹਨੇ ਧੀਆਂ ਪੁੱਤਰ ਵਿਆਹੇ ਨੇ, ਸਾਰੀਆਂ ਜ਼ਿੰਮੇਵਾਰੀਆਂ ਜਿਹਨੇ ਨਿਭਾਈਆਂ ਨੇ, ਘਰ ਵਿੱਚ ਕੋਈ ਬਜ਼ੁਰਗ ਚਲਿਆ ਜਾਵੇ, ਬਜ਼ੁਰਗ ਚੜ੍ਹਾਈ ਕਰ ਜਾਵੇ, ਅਸੀਂ ਕਿਤੇ ਨਾ ਕਿਤੇ ਰੱਬ ਦਾ ਭਾਣਾ ਮੰਨ ਲੈਂਦੇ ਹਾਂ ਵੀ ਕੋਈ ਗੱਲ ਨਹੀਂ, ਬਜ਼ੁਰਗ ਸੀ, ਧੀਆਂ ਪੁੱਤ ਵਿਆਹ ਕੇ ਗਿਆ, ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ ਗਿਆ, ਉਮਰ ਹੋਈ ਸੀ ਜਾਣ ਦੀ। ਅਸੀਂ ਕਹਿੰਦੇ ਉਮਰ ਹੋਈ ਸੀ ਜਾਣ ਦੀ, ਅਸੀਂ ਰੱਬ ਦਾ ਭਾਣਾ ਮੰਨ ਲੈਂਦੇ, ਪ੍ਰਮਾਤਮਾ ਦਾ ਭਾਣਾ ਮੰਨ ਲੈਂਦੇ ਹਾਂ। ਅੱਛਾ, ਜੇ ਕੋਈ ਜੰਮਦਾ ਬੱਚਾ ਚੜ੍ਹਾਈ ਕਰ ਜਾਵੇ, ਮੰਨ ਲਓ ਬੱਚੇ ਦਾ ਜਨਮ ਹੋਇਆ ਤੇ ਜਨਮ ਲੈਣ ਸਾਰ ਹੀ ਬੱਚਾ ਚੜ੍ਹਾਈ ਕਰ ਜਾਵੇ, ਅਸੀਂ ਤਾਂ ਵੀ ਰੱਬ ਦਾ ਭਾਣਾ ਮੰਨ ਲੈਂਦੇ ਹਾਂ, ਕਿਉਂਕਿ ਉਹਦੇ ਨਾਲ ਮੋਹ ਨਹੀਂ ਪਿਆ, ਉਹਦੇ ਨਾਲ ਪਿਆਰ ਨਹੀਂ ਪਿਆ, ਉਹਦੇ ਨਾਲ ਮਾਂ ਦੀਆਂ ਆਂਦਰਾਂ ਨਹੀਂ ਜੁੜੀਆਂ, ਅਜੇ ਉਹਦੇ ਨਾਲ ਮੋਹ ਨਹੀਂ, ਪਿਆਰ ਨਹੀਂ, ਅਸੀਂ ਤਾਂ ਵੀ ਰੱਬ ਦਾ ਭਾਣਾ। ਕੋਈ ਬਜ਼ੁਰਗ ਚਲਿਆ ਜਾਵੇ ਤਾਂ ਵੀ ਰੱਬ ਦਾ ਭਾਣਾ ਮੰਨ ਲੈਂਦੇ ਹਾਂ, ਜੰਮਦੇ ਕੋਈ ਬੱਚਾ ਦੁਨੀਆ ਤੋਂ ਚਲਿਆ ਜਾਵੇ ਤਾਂ ਵੀ ਰੱਬ ਦਾ ਭਾਣਾ ਮੰਨ ਲੈਂਦੇ ਹਾਂ। ਸਾਧ ਸੰਗਤ, ਜਿੰਨੇ ਅਜੇ ਧੀਆਂ ਪੁੱਤਰ ਨਾ ਵਿਆਹੇ ਹੋਣ, ਜਿੰਨੇ ਅਜੇ ਧੀਆਂ ਪੁੱਤ ਨਾ ਵਿਆਹੇ ਹੋਣ, ਜਿੰਨੇ ਅਜੇ ਧੀਆਂ ਪੁੱਤਰਾਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੋਣ, ਜਦੋਂ ਕੋਈ ਐਸੀ ਸ਼ਖਸੀਅਤ ਜਾਂ ਐਸਾ ਘਰ ਦਾ ਜੀ ਜਾਂਦਾ ਹੈ, ਜਾਂ ਕੋਈ ਭਰ ਜਵਾਨੀ ਦੇ ਵਿੱਚ ਚਲਿਆ ਜਾਵੇ, ਤੇ ਫਿਰ ਰੱਬ ਦਾ ਭਾਣਾ ਮੰਨਣਾ ਔਖਾ ਹੋ ਜਾਂਦਾ ਹੈ, ਫਿਰ ਪਰਮੇਸ਼ਰ ਦਾ ਭਾਣਾ ਮੰਨਣਾ ਔਖਾ ਹੋ ਜਾਂਦਾ। ਬਜ਼ੁਰਗ ਚਲਿਆ ਜਾਵੇ ਭਾਣਾ ਮੰਨ ਲਵਾਂਗੇ, ਜੰਮਦਿਆਂ ਸਾਰ ਬੱਚਾ ਚਲਿਆ ਜਾਵੇ ਭਾਣਾ ਮੰਨ ਲਵਾਂਗੇ, ਪਰ ਕੋਈ ਜਵਾਨ ਧੀ ਪੁੱਤ ਦੁਨੀਆ ਤੋਂ ਜਾਵੇ ਜਾਂ ਕੋਈ ਅੱਧ ਖੜ ਉਮਰ ਵਾਲਾ, ਜਿੱਦਾਂ ਭਾਈ ਬਲਜੀਤ ਸਿੰਘ ਜੀ ਸੀ, ਮੈਨੂੰ ਪਤਾ ਲੱਗਾ ਅਜੇ ਬੱਚੇ ਵਿਆਹੁਣ ਵਾਲੇ ਨੇ, ਅਜੇ ਬੱਚੇ ਵਿਆਹੁਣ ਵਾਲੇ। ਹੁਣ ਵੇਖੋ, ਚਾਹੇ ਧੀ ਦਾ ਵਿਆਹ ਆ, ਚਾਹੇ ਪੁੱਤ ਦਾ ਵਿਆਹ ਆ, ਜਿਹੜੀਆਂ ਜ਼ਿੰਮੇਵਾਰੀਆਂ ਮਾਂ ਨੇ ਨਿਭਾਉਣੀਆਂ ਉਹ ਮਾਂ ਨੇ ਨਿਭਾਉਣੀਆਂ ਵਾ, ਉਹ ਮਾਂ ਨੇ ਨਿਭਾਉਣੀਆਂ। ਤੇ ਜਿਹੜੀਆਂ ਜ਼ਿੰਮੇਵਾਰੀਆਂ ਬਾਪ ਨੇ ਨਿਭਾਉਣੀਆਂ ਉਹ ਬਾਪ ਨੇ ਨਿਭਾਉਣੀਆਂ, ਉਹ ਪਿਓ ਨੇ ਨਿਭਾਉਣੀਆਂ, ਉਹ ਪਿਓ ਨੇ ਨਿਭਾਉਣੀਆਂ। ਹੁਣ ਜਦੋਂ ਧੀਆਂ ਪੁੱਤਰਾਂ ਦੇ ਕੱਲ੍ਹ ਨੂੰ ਵਿਆਹ ਹੋਣੇ ਆ, ਜਿਹੜੀਆਂ ਜ਼ਿੰਮੇਵਾਰੀਆਂ ਬਾਪ ਨੇ ਨਿਭਾਉਣੀਆਂ, ਤੇ ਜਦੋਂ ਬਾਪ ਨਹੀਂ ਦਿਖੇਗਾ ਤੇ ਸਾਧ ਸੰਗਤ ਕਿਤੇ ਨਾ ਕਿਤੇ ਫਿਰ ਮਨ ਜਿਹੜਾ ਉਹ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ, ਮਨ ਬਹੁਤ ਜ਼ਿਆਦਾ ਦੁਖੀ ਹੁੰਦਾ, ਕਿਤੇ ਨਾ ਕਿਤੇ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ। ਫਿਰ ਬਾਪ, ਮੈਂ ਬੇਨਤੀ ਕਰਾਂ, ਬਾਪ ਸਾਧ ਸੰਗਤ ਉਹ ਸ਼ਖਸੀਅਤ ਹੈ ਜਿਨੇ ਧੀਆਂ ਪੁੱਤਰਾਂ ਦੀਆਂ ਰੀਝਾਂ ਪੂਰੀਆਂ ਕਰਨੀਆਂ ਨੇ, ਜਿਨੇ ਧੀਆਂ ਪੁੱਤਰਾਂ ਨੂੰ ਬਹੁਤ ਵਧੀਆ ਢੰਗ ਦੇ ਨਾਲ ਪਾਲਣਾ ਹੈ। ਕੁਝ ਵੀ ਧੀਆਂ ਪੁੱਤਰਾਂ ਨੂੰ ਚਾਹੀਦਾ, ਭਾਵੇਂ ਕੁਝ ਜੇਬ 'ਚ ਹੈਗਾ ਤੇ ਨਹੀਂ ਹੈਗਾ, ਪਰ ਬਾਪ ਲਿਆ ਕੇ ਜ਼ਰੂਰ ਦਿੰਦਾ। ਜਦੋਂ ਅਸੀਂ ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਨਾ, ਮਹਾਰਾਜ ਨੇ ਪਾਣੀ ਦੀ ਤੁਲਨਾ ਬਾਪ ਦੇ ਨਾਲ ਕੀਤੀ ਹੈ। ਪਾਤਸ਼ਾਹ ਕਹਿੰਦੇ ਪਵਨ ਗੁਰੂ ਪਾਣੀ ਪਿਤਾ, ਪਾਣੀ ਦੀ ਤੁਲਨਾ ਬਾਪ ਦੇ ਨਾਲ ਕੀਤੀ ਹੈ। ਬਾਪ ਦੇ ਨਾਲ ਪਾਣੀ ਤੋਂ ਬਿਨਾਂ ਗੁਜ਼ਾਰਾ ਹੈਗਾ ਜੀ?
ਜਿੱਦਾਂ ਪਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਨਾ ਹੈਗਾ, ਏਦਾਂ ਪਿਓ ਤੋਂ ਬਿਨਾਂ ਵੀ ਗੁਜ਼ਾਰਾ ਨਹੀਂ ਹੈਗਾ। ਪਾਣੀ ਦੀ ਪਲ ਪਲ ਲੋੜ ਆ ਸਾਨੂੰ, ਪਾਣੀ ਦੀ ਪਲ ਪਲ ਲੋੜ ਆ, ਏਦਾਂ ਬਾਪ ਦੀ ਪਲ ਪਲ ਲੋੜ ਆ। ਭਾਈ ਗੁਰਦਾਸ ਜੀ ਦਾ ਇੱਕ ਬਚਨ ਯਾਦ ਆ ਗਿਆ, ਤੁਹਾਡੇ ਨਾਲ ਸਾਂਝਾ ਕਰਾਂਗਾ। ਭਾਈ ਗੁਰਦਾਸ ਜੀ ਨੇ ਮਾਂ ਦੀ ਗੱਲ ਵੀ ਕੀਤੀ ਹੈ ਤੇ ਬਾਪ ਦੀ ਗੱਲ ਵੀ ਕੀਤੀ ਹੈ। ਵੇਖੋ ਜੀ, ਜਿਹੜਾ ਪਿਆਰ ਧੀਆਂ ਪੁੱਤਰਾਂ ਨੂੰ ਮਾਂ ਪਿਓ ਨੇ ਕਰਨਾ, ਉਹ ਹੋਰ ਕਿਸੇ ਨੇ ਨਹੀਂ ਕਰਨਾ, ਉਹ ਹੋਰ ਕਿਸੇ ਨੇ ਨਹੀਂ ਕਰਨਾ। ਜਿਹੜਾ ਪਿਆਰ ਧੀਆਂ ਪੁੱਤਰਾਂ ਨੂੰ ਮਾਂ ਪਿਓ ਦੇ ਕੋਲੋਂ ਮਿਲਦਾ ਆ, ਸਾਧ ਸੰਗਤ, ਉਹ ਹੋਰ ਕਿਸੇ ਦੇ ਕੋਲੋਂ ਨਹੀਂ ਮਿਲਦਾ। ਜਦੋਂ ਧੀਆਂ ਪੁੱਤ ਤਰੱਕੀ ਕਰਦੇ ਆ, ਜਿਹੜੀ ਖੁਸ਼ੀ ਮਾਂ ਪਿਓ ਨੂੰ ਹੁੰਦੀ ਆ, ਹੋਰ ਕਿਸੇ ਨੂੰ ਨਹੀਂ ਹੁੰਦੀ, ਉਹ ਕਿਸੇ ਨੂੰ ਨਹੀਂ ਹੁੰਦੀ। ਧੀਆਂ ਪੁੱਤਰਾਂ ਤੇ ਕੋਈ ਦੁੱਖ ਆ ਜਾਵੇ, ਮਾਂ ਪਿਓ ਇੱਕ ਵਾਰੀ ਗਲ ਵਕੜੀ ਪਾ ਕੇ ਗੱਲ ਕਹਿ ਦਵੇ ਨਾ ਵੀ ਪੁੱਤਰਾ ਪਰਵਾਹ ਨਾ ਕਰੀਂ, ਧੀਏ ਪਰਵਾਹ ਨਾ ਕਰੀਂ, ਤੇਰਾ ਬਾਪ ਤੇਰੇ ਨਾਲ ਖੜਾ, ਤੇਰੀ ਮਾਂ ਤੇਰੇ ਨਾਲ ਖੜੀ ਆ, ਤੇ ਸੱਚ ਜਾਣਿਓ ਧੀਆਂ ਪੁੱਤ ਪਰਵਾਹ ਨਹੀਂ ਕਰਦੇ ਵੀ ਸਾਡੇ ਸਿਰ ਤੇ ਸਾਡੇ ਮਾਂ ਪਿਓ ਦਾ ਹੱਥ ਆ, ਸਾਡੇ ਮਾਂ ਪਿਓ ਦਾ ਹੱਥ ਆ। ਔਰ ਮੈਂ ਇਹ ਵੀ ਬੇਨਤੀ ਕਰਾਂਗਾ, ਮਾਂ ਪਿਓ ਕੀ ਆ, ਮਾਂ ਪਿਓ ਦੀ ਇੰਪੋਰਟੈਂਸ, ਮਾਂ ਪਿਓ ਦੀ ਮਹਾਨਤਾ, ਸਾਧ ਸੰਗਤ, ਇਹ ਉਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗਦੀ ਆ। ਜਿਉਂਦੇ ਜੀ ਤਾਂ ਅਸੀਂ ਕੰਮਾਂ ਕਾਰਾਂ 'ਚ ਹੀ ਇੰਨੇ ਮਸਤ ਰਹਿੰਦੇ, ਸਾਡੇ ਕੋਲ ਸਮਾਂ ਹੀ ਨਹੀਂ ਹੈਗਾ ਮਾਂ ਪਿਓ ਦੇ ਕੋਲ ਬਹਿਣ ਦਾ। ਅਜੇ ਕਿ ਮਾਂ ਪਿਓ ਵਹਿੰਦਾ ਰਹਿੰਦਾ ਸਾਰਾ ਦਿਨ ਵੀ ਮੇਰੀ ਧੀ ਮੇਰੇ ਕੋਲ ਆ ਕੇ ਬੈਠੇ, ਮੇਰਾ ਪੁੱਤ ਮੇਰੇ ਕੋਲ ਆ ਕੇ ਬੈਠੇ, ਮੇਰੇ ਨਾਲ ਗੱਲਾਂ ਬਾਤਾਂ ਕਰੇ, ਮੇਰਾ ਹਾਲ ਚਾਲ ਪੁੱਛੇ, ਮੇਰਾ ਆ ਕੇ ਦੁੱਖ ਸੁੱਖ ਦੀ ਖਬਰ ਲਵੇ, ਪਰ ਸਾਡੇ ਕੋਲ ਸਮਾਂ ਹੀ ਨਹੀਂ। ਸੱਚ ਜਾਣਿਓ ਸਾਧ ਸੰਗਤ, ਮਾਂ ਪਿਓ ਦੀ ਇੰਪੋਰਟੈਂਸ, ਮਾਂ ਪਿਓ ਦੀ ਮਹਾਨਤਾ, ਮਾਂ ਪਿਓ ਕੀ ਆ, ਉਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗਦਾ, ਉਹਨਾਂ ਦੇ ਜਾਣ ਤੋਂ ਬਾਅਦ, ਮਾਂ ਪਿਓ ਦੇ ਜਾਣ ਤੋਂ ਬਾਅਦ। ਇਸ ਕਰਕੇ ਜਿਨ੍ਹਾਂ ਦੇ ਹੈਗੇ ਆ ਨਾ, ਜਿਨ੍ਹਾਂ ਦੇ ਹੈਗੇ ਆ, ਰੱਜ ਕੇ ਪਿਆਰ ਕਰਿਆ ਕਰੋ ਮਾਂ ਪਿਓ ਨੂੰ, ਰੱਜ ਕੇ ਪਿਆਰ, ਰੱਜ ਕੇ ਸੇਵਾ ਕਰਿਆ ਕਰੋ ਮਾਂ ਪਿਓ ਦੀ, ਮਾਂ ਪਿਓ ਦੇ ਕੋਲ ਬੈਠਿਆ ਕਰੋ, ਉਹਨਾਂ ਨਾਲ ਗੱਲਾਂ ਬਾਤਾਂ ਕਰਿਆ ਕਰੋ, ਰੱਜ ਕੇ ਸਤਿਕਾਰ ਕਰੋ ਮਾਂ ਪਿਓ ਦਾ, ਰੱਜ ਕੇ ਪਿਆਰ ਕਰੋ ਮਾਂ ਪਿਓ ਨੂੰ। ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ ਭਾਈ ਗੁਰਦਾਸ ਜੀ ਦੀ, ਭਾਈ ਗੁਰਦਾਸ ਜੀ ਕਹਿੰਦੇ, ਮਾਉ ਹੇਤ ਨਾ ਪੁੱਜਣੀ, ਹੇਤ ਨਾ ਮਾਮੀ ਮਾਸੀ ਜਾਏ। ਭਾਈ ਸਾਹਿਬ ਕਹਿੰਦੇ, ਜਿੰਨਾ ਪਿਆਰ ਮਾਂ ਆਪਣੇ ਧੀਆਂ ਪੁੱਤਰਾਂ ਨੂੰ ਕਰਦੀ ਹੈ, ਕੋਈ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਪਹਿਲਾਂ ਮਾਂ ਦੀ ਗੱਲ ਕੀਤੀ, ਫਿਰ ਗੱਲ ਕੀਤੀ ਬਾਪ ਦੀ। ਭਾਈ ਸਾਹਿਬ ਕਹਿੰਦੇ, ਪਿਓ ਦੇ ਨਾ ਪਿਆਰ ਤੁਲ ਨਾ ਫੁੱਫੀ ਭਤੀਏ ਤਾਏ, ਜਿੰਨਾ ਪਿਆਰ ਬਾਪ ਆਪਣੇ ਬੱਚਿਆਂ ਨੂੰ ਕਰਦਾ ਆ, ਭਾਈ ਗੁਰਦਾਸ ਜੀ ਕਹਿੰਦੇ, ਕੋਈ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ। ਇਸ ਕਰਕੇ ਹਮੇਸ਼ਾ ਮਾਂ ਪਿਓ ਨੂੰ ਪਿਆਰ ਕਰੋ, ਮਾਂ ਪਿਓ ਦਾ ਸਤਿਕਾਰ ਕਰੋ, ਮਾਂ ਪਿਓ ਦੀ ਰਿਸਪੈਕਟ ਕਰੋ। ਔਰ ਮਾਂ ਪਿਓ ਦਾ ਵੀ ਫਰਜ਼ ਬਣਦਾ ਏ, ਜੇ ਧੀਆਂ ਪੁੱਤ ਪਿਆਰ ਕਰਦੇ ਨੇ, ਧੀਆਂ ਪੁੱਤ ਸਤਿਕਾਰ ਕਰਦੇ ਨੇ, ਤੇ ਮਾਂ ਪਿਓ ਵੀ ਉਹਨਾਂ ਨੂੰ ਪਿਆਰ ਦੇਣ, ਉਹਨਾਂ ਨੂੰ ਸਤਿਕਾਰ ਦੇਣ, ਉਹਨਾਂ ਨੂੰ ਜਿਹੜਾ ਬਣਦਾ ਸਤਿਕਾਰ ਉਹ ਦੇਣਾ ਚਾਹੀਦਾ ਹੈ। ਸਾਧ ਸੰਗਤ, ਕੋਈ ਜਵਾਨ ਚਲਿਆ ਜਾਵੇ, ਕੋਈ ਅੱਧ ਖੜ ਉਮਰ ਵਾਲਾ ਚਲਿਆ ਜਾਵੇ, ਫਿਰ ਰੱਬ ਦਾ ਭਾਣਾ ਮੰਨਣਾ ਔਖਾ ਹੋ ਜਾਂਦਾ। ਹੁਣ ਭਾਣਾ ਅਸੀਂ ਮੰਨਣਾ ਕਿਵੇਂ ਆ? ਆਹ ਬੇਨਤੀ ਕਰਕੇ ਫਤਿਹ ਬੁਲਾਉਣ ਲੱਗਾ। ਭਾਣਾ ਅਸੀਂ ਮੰਨਣਾ ਕਿਵੇਂ ਆ? ਮਹਾਰਾਜ ਕਹਿੰਦੇ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਮਹਾਰਾਜ ਕਹਿੰਦੇ, ਭਾਈ ਤੇਰੇ ਘਰ 'ਚ ਕੋਈ ਦੁੱਖ ਆ ਗਿਆ, ਦੁੱਖਾਂ ਦਾ ਪਹਾੜ ਟੁੱਟ ਗਿਆ। ਮਹਾਰਾਜ ਕਹਿੰਦੇ ਕੋਈ ਜੀ ਚਲਿਆ ਗਿਆ। ਪਾਤਸ਼ਾਹ ਕਹਿੰਦੇ ਰੱਬ ਦੇ ਭਾਣੇ ਨੂੰ ਮੰਨਣਾ ਆ, ਰੱਬ ਦਾ ਭਾਣਾ ਫਿਰ ਕਿਵੇਂ ਮੰਨਿਆ ਜਾ ਸਕਦਾ? ਮਹਾਰਾਜ ਕਹਿੰਦੇ ਤੂੰ ਬਾਣੀ ਦੇ ਨਾਲ ਜੁੜਨਾ ਆ, ਬਾਣੀ ਦੇ ਨਾਲ, ਬਾਣੀ ਦੇ ਨਾਲ ਜੁੜਨਾ ਹੈ। ਇੱਕ ਬਾਣੀ ਆ, ਗੁਰੂ ਸਾਹਿਬ ਕਹਿੰਦੇ ਇੱਕ ਬਾਣੀ ਆ ਜਿਹਨੇ ਤੈਨੂੰ ਹੌਸਲਾ ਦੇਣਾ ਆ, ਜਿਹਨੇ ਤੈਨੂੰ ਅੰਦਰ ਦਾ ਧਰਵਾਸ ਦੇਣਾ ਆ, ਜਿਹਨੇ ਤੈਨੂੰ ਅੰਦਰ ਤਾਕਤ ਬਖਸ਼ਣੀ ਆ, ਅੰਦਰ ਤਾਕਤ, ਅੰਦਰ ਤਾਕਤ ਬਖਸ਼ਣੀ ਆ। ਮਹਾਰਾਜ ਕਹਿੰਦੇ ਪਾਠ ਹੋਵੇ ਗੁਰਬਾਣੀ ਦਾ, ਕੀਰਤਨ ਹੋਵੇ, ਕਥਾ ਹੋਵੇ। ਜੇ ਪਾਠ ਹੋਵੇਗਾ, ਕੀਰਤਨ ਹੋਵੇਗਾ, ਕਥਾ ਹੋਵੇਗਾ, ਤੂੰ ਧਿਆਨ ਨਾਲ ਸੁਣੀਂ, ਤੈਨੂੰ ਅੰਦਰ ਦਾ ਸਹਿਜ ਮਿਲੇਗਾ, ਅੰਦਰ ਦਾ ਟਿਕਾਓ ਮਿਲੇਗਾ। ਮਹਾਰਾਜ ਕਹਿੰਦੇ ਜਿਉ ਮੰਦਰ ਕੋ ਥੰਮ੍ਹ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ। ਆਹ ਜਿਹੜੀ ਛੱਤ ਦੇ ਥੱਲੇ ਆਪਾਂ ਬੈਠੇ ਆ ਨਾ, ਇਹ ਛੱਤ ਨੂੰ ਕਿਹਦਾ ਆਸਰਾ ਹੈ? ਕੰਧਾਂ ਦਾ ਆਸਰਾ, ਕੰਧਾਂ ਦਾ, ਕੰਧਾਂ ਦਾ ਆਸਰਾ। ਮਹਾਰਾਜ ਕਹਿੰਦੇ ਜਿੱਦਾਂ ਛੱਤ ਕੰਧਾਂ ਦੇ ਆਸਰੇ ਤੇ ਖਲੋਤੀ ਆ ਨਾ, ਤੇਰੇ ਘਰ ਵਿੱਚ ਕੋਈ ਦੁੱਖ ਆ ਗਿਆ, ਤੇਰੇ ਪਰਿਵਾਰ ਵਿੱਚ ਕੋਈ ਦੁੱਖ ਆ ਗਿਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲਈਂ, ਜਿੱਦਾਂ ਛੱਤ ਨੂੰ ਕੰਧ ਨੇ ਆਸਰਾ ਦਿੱਤਾ, ਮਹਾਰਾਜ ਕਹਿੰਦੇ ਤੇਰਾ ਗੁਰੂ ਤੈਨੂੰ ਏਦਾਂ ਆਸਰਾ ਦੇਵੇਗਾ, ਹੌਸਲਾ ਦੇਵੇਗਾ, ਅੰਦਰ ਦਾ ਧਰਵਾਸ ਬਖਸ਼ੇਗਾ। ਤੂੰ ਉਸ ਦੁੱਖ ਨੂੰ ਸਹਿਣ ਕਰ ਲਵੇਂਗਾ, ਰੱਬ ਦੇ ਭਾਣੇ ਨੂੰ ਮੰਨ ਲਵੇਂਗਾ, ਪਰਮੇਸ਼ਰ ਦੇ ਭਾਣੇ ਨੂੰ ਮੰਨ ਲਵੇਂਗਾ। ਪੜ੍ਹਦੇ ਆ ਨਾ ਆਪਾਂ ਬਚਨ, ਜਾ ਕੋ ਮੁਸ਼ਕਲ, ਬੋਲੋ ਜੀ, ਜਾ ਕੋ ਮੁਸ਼ਕਲ ਅਤਿ ਬੜੇ, ਵੱਡੀ ਮੁਸ਼ਕਲ ਘਰ ਵਿੱਚ ਆ ਜਾਵੇ, ਬਹੁਤ ਵੱਡੀ ਮੁਸ਼ਕਲ ਘਰ ਵਿੱਚ ਆ ਜਾਵੇ, ਇਹਦੇ ਨਾਲੋਂ ਵੱਡੀ ਕੋਈ ਮੁਸ਼ਕਲ ਹੋ ਸਕਦੀ ਹੈ? ਇਹਦੇ ਨਾਲੋਂ ਕੋਈ ਵੱਡੀ ਮੁਸ਼ਕਲ ਹੋ ਸਕਦੀ ਹੈ? ਜਿਹੜਾ ਘਾਟਾ ਭਾਈ ਬਲਜੀਤ ਸਿੰਘ ਹੋਣਾਂ ਦੀ ਪਤਨੀ ਨੂੰ ਪਿਆ, ਉਹ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਜੀਵਨ ਸਾਥੀ ਦੀ ਤੇ ਸਦਾ ਹੀ ਲੋੜ ਹੈ। ਇਹ ਪਤੀ ਪਤਨੀ ਦਾ ਰਿਸ਼ਤਾ ਏਦਾਂ ਦਾ ਰਿਸ਼ਤਾ ਏ ਜਿਹੜੇ ਇੱਕ ਦੂਜੇ ਤੇ ਡਿਪੈਂਡ ਨੇ। ਪਤੀ ਨੂੰ ਸਦਾ ਹੀ ਪਤਨੀ ਦੀ ਲੋੜ ਹੈ ਤੇ ਪਤਨੀ ਨੂੰ ਸਦਾ ਹੀ ਪਤੀ ਦੀ ਲੋੜ ਹੈ, ਸਦਾ ਹੀ ਲੋੜ ਹੈ। ਸਾਧ ਸੰਗਤ, ਜਿੱਥੇ ਪਿਆਰ ਆ, ਮਹਾਰਾਜ ਕਹਿੰਦੇ ਉਹ ਪਤੀ ਪਤਨੀ ਆ। ਮੇਰੇ ਬਾਬੇ ਨੇ ਕਿਹਾ, ਧੰਨ ਪਿਰ ਇਹ ਨਾ ਆਖੀਐ, ਬਹਿਣ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਐ ਸੋਏ। ਜਿਹੜਾ ਘਾਟਾ ਉਹਨਾਂ ਦੇ ਬੇਟੇ ਨੂੰ ਪਿਆ, ਉਹ ਘਾਟਾ ਕਦੀ ਪੂਰਾ ਨਹੀਂ ਹੋਣਾ, ਕਿਉਂਕਿ ਜਿਹੜੀਆਂ ਰੀਝਾਂ ਬਾਪ ਨੇ ਪੂਰੀਆਂ ਕਰਨੀਆਂ ਸੀ, ਸਾਧ ਸੰਗਤ, ਉਹ ਬਾਪ ਨੇ ਹੀ ਕਰਨੀਆਂ ਸੀ, ਉਹ ਕੋਈ ਹੋਰ ਨਹੀਂ ਕਰ ਸਕਦਾ। ਜਿਹੜਾ ਘਾਟਾ ਧੀ ਨੂੰ ਪਿਆ, ਭਾਈ ਬਲਜੀਤ ਸਿੰਘ ਹੋਣਾਂ ਦੀ ਧੀ ਨੂੰ ਪਿਆ, ਸਾਧ ਸੰਗਤ, ਉਹ ਵੀ ਪੂਰਾ ਨਹੀਂ ਹੋ ਸਕਦਾ, ਉਹ ਵੀ ਪੂਰਾ ਨਹੀਂ ਹੋ ਸਕਦਾ। ਮੈਂ ਬੇਨਤੀ ਕਰਾਂ, ਜਿੱਥੇ ਵੀ ਗੱਲ ਪੁੱਤ ਦੀ ਚੱਲਦੀ ਹੈ, ਗੱਲ ਮਾਂ ਦੀ ਚੱਲੇਗੀ, ਪਰ ਜਿੱਥੇ ਵੀ ਗੱਲ ਧੀ ਦੀ ਚੱਲਦੀ ਹੈ, ਗੱਲ ਬਾਬਲ ਦੀ ਚੱਲੇਗੀ, ਬਾਬਲ ਦੀ। ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਮਹਾਰਾਜ ਕਹਿੰਦੇ ਮਾਂ ਤੇ ਪੁੱਤ ਦਾ ਬੜਾ ਪਿਆਰ ਹੁੰਦਾ, ਬੜੀ ਅਟੈਚਮੈਂਟ ਹੁੰਦੀ ਆ, ਬਾਪ ਤੇ ਧੀ ਦਾ ਬਹੁਤ ਪਿਆਰ ਹੁੰਦਾ।
ਬਹੁਤ ਪਿਆਰ ਹੁੰਦਾ ਬਾਪ ਤੇ ਧੀ ਦਾ। ਮੈਂ ਨਹੀਂ ਕਹਿੰਦਾ, ਮੇਰੇ ਬਾਬੇ ਦੀ ਬਾਣੀ ਕਹਿੰਦੀ ਆ। ਪਾਤਸ਼ਾਹ ਕਹਿੰਦੇ, ਬਾਬਲ ਕੈ ਘਰ ਬੇਟੜੀ ਬਾਲੀ ਬਾਲੈ ਨੇਹ। ਜਾਂ ਵਾਲੇ ਕਹਿੰਦੇ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਇੱਕ ਧੀ ਨੂੰ ਬਾਪ ਬਹੁਤ ਪਿਆਰਾ ਲੱਗਦਾ ਤੇ ਇੱਕ ਬਾਪ ਨੂੰ ਧੀ ਬੜੀ ਪਿਆਰੀ ਲੱਗਦੀ ਆ, ਬੜੀ ਪਿਆਰੀ ਲੱਗਦੀ ਆ। ਤੇ ਜਿਹੜਾ ਘਾਟਾ ਧੀ ਨੂੰ ਪਿਆ ਨਾ, ਜਿਹੜਾ ਘਾਟਾ ਧੀ ਨੂੰ ਪਿਆ, ਉਹ ਘਾਟਾ ਕਦੀ ਪੂਰਾ ਨਹੀਂ ਹੋਣਾ। ਤੇ ਮੈਂ ਬੇਨਤੀ ਕਰਾਂਗਾ ਬੱਚਿਆਂ ਨੂੰ, ਭਾਈ ਬਲਜੀਤ ਸਿੰਘ ਹੋਣਾਂ ਦੀ ਵਾਈਫ ਨੂੰ, ਉਹਨਾਂ ਦੀ ਮਿਸਿਸ ਨੂੰ, ਵੀ ਤੁਸੀਂ ਬਾਣੀ ਦਾ ਆਹ ਸ਼ਬਦ ਯਾਦ ਰੱਖਣਾ, ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ, ਚਿੱਤ ਆਵੈ ਓਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਸਾਰੇ ਦੁੱਖ ਵਿੱਚ ਸਾਰੇ ਸਾਥ ਛੱਡ ਜਾਣਗੇ, ਗੁਰੂ ਤੇ ਭਰੋਸਾ ਰੱਖਿਓ, ਗੁਰੂ ਤੱਤੀ ਵਾ ਨਹੀਂ ਜੇ ਲੱਗਣ ਦਿੰਦਾ। ਗੁਰੂ ਤੱਤੀ ਵਾ ਨਹੀਂ ਜੇ ਲੱਗਣ ਦਿੰਦਾ। ਭਰੋਸਾ ਰੱਖੋ ਗੁਰੂ ਦੇ ਉੱਤੇ, ਪਿਆਰ ਕਰੋ ਗੁਰੂ ਨੂੰ, ਵੱਧ ਤੋਂ ਵੱਧ ਬਾਣੀ ਪੜ੍ਹੋ, ਹਰ ਵੇਲੇ ਬਾਣੀ ਪੜ੍ਹੋ। ਜੇ ਅਸੀਂ ਬਾਣੀ ਪੜ੍ਹਾਂਗੇ ਤੇ ਅਸੀਂ ਰੱਬ ਦੇ ਭਾਣੇ ਨੂੰ ਮੰਨ ਲਵਾਂਗੇ। ਮਹਾਰਾਜ ਕਹਿੰਦੇ, ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਏ। ਜਦੋਂ ਗੁਰੂ ਦਿਆਲ ਹੁੰਦਾ, ਵੱਡੇ ਤੋਂ ਵੱਡਾ ਦੁੱਖ ਆ ਜਾਵੇ, ਫਿਰ ਗੁਰੂ ਦਾ ਸਿੱਖ ਪਰਵਾਹ ਨਹੀਂ ਕਰਦਾ। ਮਹਾਰਾਜ ਕਹਿੰਦੇ, ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ। ਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਆ ਰਹੀ ਹੈ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ, ਆਰੇ ਦੇ ਨਾਲ, ਆਰੇ ਦੇ ਨਾਲ ਚੀਰਿਆ। ਭਾਈ ਸਤੀ ਦਾਸ ਜੀ ਨੂੰ ਰੂੰ ਨੂੰ ਅੱਗ ਲਾ ਕੇ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਚਾਰ ਪੁੱਤ ਸੀ ਗੁਰੂ ਗੋਬਿੰਦ ਸਿੰਘ ਦੇ, ਦੋ ਪੁੱਤ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ। ਮਹਾਰਾਜ ਨੇ ਰੱਬ ਨਾਲ ਕੋਈ ਗਿਲਾ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਜਦੋਂ ਵੱਡਾ ਪੁੱਤ ਸ਼ਹੀਦ ਹੋਇਆ, ਪੰਜ ਜੈਕਾਰੇ ਲਾ ਕੇ ਗੁਰੂ ਗੋਬਿੰਦ ਸਿੰਘ ਨੇ ਰੱਬ ਦਾ ਸ਼ੁਕਰਾਨਾ ਕੀਤਾ। ਜਦੋਂ ਛੋਟਾ ਪੁੱਤ ਸ਼ਹੀਦ ਹੋਇਆ, ਮਹਾਰਾਜ ਫਿਰ ਪੰਜ ਜੈਕਾਰੇ ਲਾ ਕੇ ਰੱਬ ਦਾ ਸ਼ੁਕਰਾਨਾ ਕਰਦੇ ਨੇ। ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੋਈ ਹੋਰ ਲਿਆਵੇਗਾ, ਰੱਖਣ ਲਈ ਮਾਣ ਯਤੀਮਾਂ ਦਾ ਖੁਦ ਕੌਣ ਯਤੀਮ ਕਹਾਵੇਗਾ। ਦੁਨੀਆ ਆਪਣੇ ਲਾਲਾਂ ਤੋਂ ਭਰ ਭਰ ਮੋਤੀ ਥਾਲ ਵਾਰੇ, ਗੁਰੂ ਗੋਬਿੰਦ ਸਿੰਘ ਤੇਰਾ ਧੰਨ ਜਿਗਰਾ, ਜਿਹਨੇ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ, ਜਿਹਨੇ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ। ਇੱਕੋ ਇੱਕ ਪੁੱਤ ਬਾਬਾ ਬੰਦਾ ਸਿੰਘ ਬਹਾਦਰ ਦਾ, 4, 3.75 ਸਾਲ ਉਮਰ ਅਜੇ ਸਿੰਘ, ਉਹਦਾ ਕਲੇਜਾ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ। 4 ਸਾਲ ਦੇ ਪੁੱਤ ਦੇ ਟੋਟੇ ਟੋਟੇ ਕਰਕੇ ਹਾਰ ਬਣਾ ਕੇ ਪਿਓ ਦੇ ਗਲ ਵਿੱਚ ਪਾਇਆ ਗਿਆ। ਪਿਓ ਦੀਆਂ ਅੱਖਾਂ 'ਚੋਂ ਅੱਥਰੂ ਨਹੀਂ ਆਏ। ਉਹਨੇ ਰੱਬ ਦੇ ਭਾਣੇ ਨੂੰ ਮੰਨਿਆ, ਪ੍ਰਮਾਤਮਾ ਦੇ ਭਾਣੇ ਨੂੰ ਮੰਨਿਆ, ਕਿਉਂਕਿ ਗੁਰੂ ਨਾਲ ਜੁੜੇ ਹੋਏ ਸੀ। ਜੇ ਗੁਰੂ ਨਾਲ ਜੁੜਾਂਗੇ ਤਾਂ ਹੀ ਰੱਬ ਦਾ ਭਾਣਾ ਮੰਨਾਂਗੇ, ਤਾਂ ਹੀ ਪਰਮੇਸ਼ਰ ਦਾ ਭਾਣਾ ਮੰਨਾਂਗੇ। ਸਾਧ ਸੰਗਤ, ਜੇ ਗੁਰੂ ਨਾਲ ਨਹੀਂ ਜੁੜੇ, ਬਾਣੀ ਨਹੀਂ ਪੜ੍ਹਦੇ, ਰੱਬ ਨੂੰ ਚੇਤੇ ਨਹੀਂ ਕਰਦੇ, ਤੇ ਫਿਰ ਰੱਬ ਦਾ ਭਾਣਾ ਮੰਨਣਾ ਔਖਾ ਹੋ ਜਾਂਦਾ ਹੈ। ਤੇ ਬਾਕੀ ਬਹੁਤ ਪਿਆਰੀ ਸ਼ਖਸੀਅਤ ਭਾਈ ਬਲਜੀਤ ਸਿੰਘ ਜੀ, ਬਹੁਤ ਵਧੀਆ ਸ਼ਖਸੀਅਤ ਭਾਈ ਬਲਜੀਤ ਸਿੰਘ ਜੀ, ਜਿਨ੍ਹਾਂ ਨੇ ਲੰਮਾ ਸਮਾਂ ਜੋ ਪੰਜਾਬ ਗੌਰਮੈਂਟ ਹੈ ਉਹਦੇ ਵਿੱਚ ਆਪਣੀ ਡਿਊਟੀ ਨਿਭਾਈ, ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਡਿਊਟੀ ਕੀਤੀ ਔਰ ਰੱਬ ਦਾ ਨਾਮ ਲੈਣ ਵਾਲਾ ਪਰਿਵਾਰ, ਪਰਮੇਸ਼ਰ ਦਾ ਨਾਮ ਲੈਣ ਵਾਲਾ ਪਰਿਵਾਰ। ਬਾਕੀ ਸਾਧ ਸੰਗਤ, ਮਹਾਰਾਜ ਦੀ ਬਾਣੀ ਕਹਿੰਦੀ, ਸੁੱਖ ਦੁੱਖ ਦੋਇ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਸੁੱਖ ਤੇ ਦੁੱਖ ਕੱਪੜਿਆਂ ਦੀ ਨਿਆਈਂ ਆ। ਜਿੱਦਾਂ ਜੰਮਦੇ ਬੱਚੇ ਨੂੰ ਕੱਪੜੇ ਪਾ ਦਿੱਤੇ ਜਾਂਦੇ ਆ, ਮਰਨ ਤੱਕ ਨਾਲ ਰਹਿੰਦੇ ਆ ਉਹ ਕੱਪੜੇ। ਸਾਈਜ਼ ਬਦਲਦਾ ਜਾਂਦਾ, ਪਰ ਜਿਹੜੇ ਕੱਪੜੇ ਇੱਕ ਵਾਰੀ ਪਾ ਲੈਂਦੇ ਆ, ਸਰੀਰ ਦੇ ਨਾਲ ਹੀ ਰਹਿੰਦੇ ਆ। ਮਹਾਰਾਜ ਕਹਿੰਦੇ, ਸੁੱਖ ਤੇ ਦੁੱਖ ਕੱਪੜਿਆਂ ਦੀ ਨਿਆਈਂ ਆ। ਭਾਈ, ਜੀਵਨ ਵਿੱਚ ਸੁੱਖ ਵੀ ਆਉਣੇ ਆ, ਜੀਵਨ ਵਿੱਚ ਦੁੱਖ ਵੀ ਆਉਣੇ ਆ। ਜੇ ਦੁੱਖ ਆਇਆ, ਅਸੀਂ ਰੱਬ ਦੇ ਭਾਣੇ ਨੂੰ ਮੰਨਣਾ ਆ, ਤੇ ਜੇ ਸੁੱਖ ਆਇਆ ਤਾਂ ਵੀ ਅਸੀਂ ਰੱਬ ਦੇ ਭਾਣੇ ਦੇ ਵਿੱਚ ਰਹਿਣਾ, ਪਰਮੇਸ਼ਰ ਦੇ ਭਾਣੇ ਦੇ ਵਿੱਚ ਰਹਿਣਾ। ਬਾਕੀ ਸਾਧ ਸੰਗਤ, ਮੌਤ ਦਾ ਕੋਈ ਪਤਾ ਨਹੀਂ ਜੇ, ਮੌਤ ਨੇ ਕਦੋਂ ਆ ਜਾਣਾ। ਰੱਬ ਦੀ ਭਗਤੀ ਕਰੀਏ, ਪਰਮਾਤਮਾ ਦੀ ਭਗਤੀ ਕਰੀਏ, ਚੰਗੇ ਕੰਮ ਕਰੀਏ, ਕਿਸੇ ਗੱਲ ਦਾ ਹੰਕਾਰ ਨਾ ਕਰੀਏ। ਮੇਰੇ ਬਾਬਾ ਜੀ ਕਹਿੰਦੇ, ਜਾਂ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਬ ਹੰਢੀਐ। ਅਸੀਂ ਕਈ ਵਾਰੀ ਘਰ ਦਾ ਹੰਕਾਰ ਕਰਦੇ ਆਂ, ਧੀਆਂ ਪੁੱਤਰਾਂ ਦਾ ਹੰਕਾਰ ਕਰਦੇ ਆਂ, ਜ਼ਮੀਨ ਜਾਇਦਾਦ ਦਾ ਹੰਕਾਰ ਕਰਦੇ ਆਂ, ਪਰ ਬਾਬਾ ਜੀ ਕਹਿੰਦੇ, ਨਹੀਂ ਭਾਈ, ਕਿਸੇ ਗੱਲ ਦਾ ਹੰਕਾਰ ਨਾ ਕਰੋ, ਰੱਬ ਦੀ ਭਗਤੀ ਕਰੋ, ਪਰਮੇਸ਼ਰ ਦੀ ਭਗਤੀ ਕਰੋ। ਨਾ ਅਸੀਂ ਨਾਲ ਕੁਝ ਲੈ ਕੇ ਆਏ ਆਂ, ਨਾ ਸਾਡੇ ਨਾਲ ਕੁਝ ਜਾਣਾ ਆ। ਅਰਦਾਸ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਮਹਾਰਾਜ ਭਾਈ ਬਲਜੀਤ ਸਿੰਘ ਹੋਣਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਸਾਰੇ ਪਰਿਵਾਰ ਨੂੰ ਮਹਾਰਾਜ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਸਮੁੱਚੇ ਪਰਿਵਾਰ ਦੇ ਵਿੱਚ, ਸਮੁੱਚੇ ਪਰਿਵਾਰ ਦੇ ਵਿੱਚ ਮਹਾਰਾਜ ਪਰਸਪਰ ਪਿਆਰ, ਇਤਫਾਕ, ਏਕਤਾ ਜਿਹੜੀ ਹੈ ਉਹ ਬਣਾ ਕੇ ਰੱਖਣ, ਕਿਰਪਾ ਕਰਨ ਸਤਿਗੁਰੂ ਪਾਤਸ਼ਾਹ ਜੀ। ਧੰਨਵਾਦ ਸਾਰੀਆਂ ਰੱਬ ਵਰਗੀਆਂ ਸੰਗਤਾਂ ਦਾ। ਸ਼ੁਕਰਾਨਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਕਥਾ ਕਰਦਿਆਂ ਬੇਅੰਤ ਭੁੱਲਾਂ ਗਲਤੀਆਂ ਹੋਈਆਂ ਤੇ ਮੈਂ ਅਰਦਾਸ ਕਰੂੰਗਾ, ਮਹਾਰਾਜ ਕਿਰਪਾ ਕਰਨ, ਭਾਈ ਬਲਜੀਤ ਸਿੰਘ ਹੋਣਾਂ ਦੇ ਸਾਰੇ ਪਰਿਵਾਰ ਦੇ ਉੱਤੇ ਸਤਿਗੁਰੂ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ, ਬੱਚਿਆਂ ਦੇ ਸਿਰਾਂ ਦੇ ਉੱਤੇ ਮਹਾਰਾਜ ਮਿਹਰ ਭਰਿਆ ਹੱਥ ਰੱਖਣ। ਸਾਧ ਸੰਗਤ, ਕਿਸੇ ਦੀ ਖੁਸ਼ੀ ਦੇ ਵਿੱਚ ਭਾਵੇਂ ਜਾਓ ਤੇ ਭਾਵੇਂ ਨਾ ਜਾਓ, ਪਰ ਕਿਸੇ ਤੇ ਕੋਈ ਦੁੱਖ ਆ ਗਿਆ, ਉਹਦੇ ਦੁੱਖ ਵਿੱਚ ਜ਼ਰੂਰ ਸ਼ਾਮਲ ਹੋ। ਸਿਆਣੇ ਕਹਿੰਦੇ, ਖੁਸ਼ੀ ਵਿੱਚ ਗਿਆਂ ਖੁਸ਼ੀ ਵੱਧਦੀ ਹੈ, ਦੁੱਖ ਵਿੱਚ ਸ਼ਾਮਲ ਹੋਇਆਂ ਦੁੱਖ ਘਟਦਾ ਹੈ। ਹਰ ਰਿਸ਼ਤੇ ਦਾ ਸਤਿਕਾਰ ਕਰੋ, ਹਰ ਰਿਸ਼ਤੇ ਦੀ ਰਿਸਪੈਕਟ ਕਰੋ। ਜਿਉਂਦੇ ਜੀ ਹਰ ਇੱਕ ਭੈਣ ਭਰਾ ਦੀ ਰਿਸਪੈਕਟ ਕਰੀਏ, ਹਰ ਇੱਕ ਭੈਣ ਭਰਾ ਦੀ ਕਦਰ ਕਰੀਏ। ਸਾਧ ਸੰਗਤ, ਜੇ ਸਮਾਂ ਲੰਘ ਗਿਆ ਤੇ ਫਿਰ ਜਿਹੜਾ ਏ ਉਹ ਕੇਵਲ ਤੇ ਕੇਵਲ ਪਿੱਛੇ ਪਛਤਾਵਾ ਰਹਿ ਜਾਂਦਾ। ਸੋ ਗੁਰੂ ਭਲਾ ਕਰੇ, ਤਗੜੇ ਹੋ ਕੇ ਬਾਣੀ ਪੜ੍ਹੀਏ, ਨਾਮ ਜਪੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਗਲਤੀ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।